ਫਗਵਾੜੇ ਦੇ ਇੱਕ ਹੋਟਲ ਦੇ ਵਿੱਚ ਇੱਕ ਕਾਲ ਸੈਂਟਰ ਚੱਲ ਰਿਹਾ ਸੀਗਾ। ਠੀਕ ਹੈ ਜੀ। ਹੁਣ ਤੁਸੀਂ ਕਹੋਗੇ ਕਿ ਇਹਦੇ 'ਚ ਕੀ ਆ, ਇਹ ਤੇ ਲੁਧਿਆਣੇ ਵੀ ਫੜਿਆ ਗਿਆ ਸੀ, ਮੋਹਾਲੀ ਦਾ ਕਿੰਨਾ ਰੌਲਾ ਪਿਆ, ਮੰਤਰੀ ਤੱਕ ਗਿਆ ਮਾਮਲਾ, ਫਿਰ ਤੁਹਾਨੂੰ ਪਤਾ ਹੀ ਹੈ ਚੁੱਪ ਚਾਂਦ ਹੋ ਗਏ। ਪਰ ਇਸ ਖਬਰ ਦੇ ਨਾਲ ਜੁੜੀ ਇੱਕ ਖਬਰ ਹੋਰ ਹੈ ਕਿ ਕਾਲ ਸੈਂਟਰ ਆਪਣੀ ਜਗ੍ਹਾ, ਇੱਕ ਹੋਰ ਬੜੀ ਵੱਡੀ ਰੇਡ ਪਈ ਤਿੰਨ ਕਿ ਚਾਰ ਜਗ੍ਹਾ ਤੇ, ਜਿਵੇਂ ਪੰਜਾਬ, ਹਰਿਆਣਾ, ਚੰਡੀਗੜ੍ਹ, ਸ਼ਾਇਦ ਹਿਮਾਚਲ ਨਹੀਂ, ਹਿਮਾਚਲ ਬਾਬਤ ਮੈਂ ਕਨਫਰਮ ਨਹੀਂ ਹਾਂ, ਪਰ ਮੇਰੇ ਖਿਆਲ ਦੇ ਨਾਲ ਯਾਨੀ ਯੂਟੀ ਸਮੇਤ ਤਿੰਨ ਚਾਰ ਸਟੇਟਾਂ ਦੇ ਵਿੱਚ ਇੱਕ ਰੇਡ ਪੈਂਦੀ ਆ। ਰੇਡ ਮਾਰੀ ਆ ਇਨਕਮ ਟੈਕਸ ਡਿਪਾਰਟਮੈਂਟ ਨੇ, ਜਿਸ ਨੂੰ ਆਪਾਂ IT ਕਹਿੰਦੇ ਆ। ਇਸ ਰੇਡ ਦਾ ਮੁੱਖ ਮਕਸਦ ਹੈ ਆਨਲਾਈਨ ਜੋ ਸੱਟੇਬਾਜ਼ੀ ਚੱਲਦੀ ਹੈ ਉਸ ਨੂੰ ਬੇਪਰਦ ਕਰਨਾ। ਆਨਲਾਈਨ ਸੱਟਾ ਐਪਸ ਦੇ ਜ਼ਰੀਏ ਵੀ ਚੱਲਦਾ ਹੁੰਦਾ ਹੈ, ਮੈਂ ਉਧਰ ਜਾਣਾ ਨਹੀਂ ਚਾਹਾਂਗਾ, ਵੀਡੀਓ ਸੰਖੇਪ ਰੱਖਾਂਗਾ। ਆਨਲਾਈਨ ਸੱਟਾ ਜਿੱਦਾਂ ਕੁਝ ਐਪਸ, ਹੁਣ ਤੇ ਤੁਸੀਂ ਦੇਖਿਆ ਹੋਣਾ ਬਹੁਤ ਵੱਡੀਆਂ ਵੱਡੀਆਂ ਕੰਪਨੀਆਂ ਜਿਹੜੀਆਂ ਕ੍ਰਿਕਟ ਤੇ ਸੱਟਾ ਲਵਾਉਂਦੀਆਂ ਸਨ, ਉਹਨਾਂ ਨੂੰ ਬੈਨ ਕਰ ਦਿੱਤਾ ਗਿਆ। ਪਹਿਲਾਂ ਉਹ ਅਫੀਸ਼ੀਅਲੀ ਸੱਟਾ ਲੱਗਦਾ ਸੀਗਾ, ਉਹ ਵੀ ਸੱਟਾ ਹੀ ਹੈ, ਪਰ ਉਹਦੇ ਤਰੀਕੇ ਜਾਂ ਉਹਦੇ ਨਾਂ ਢੰਗ ਵੱਖੋ ਵੱਖਰੇ ਸਨ। ਤਾਂ ਇਦਾਂ ਹੀ ਮਤਲਬ ਇਲੀਗਲ ਢੰਗ ਦੇ ਨਾਲ ਜਾਰਜੀਆ, ਦੁਬਈ, ਇੰਡੀਆ, ਇਹ ਕਈ ਦੇਸ਼ਾਂ ਦਾ ਨੈਟਵਰਕ ਸੀ ਜੋ ਇਹ ਗੇਮ ਖਿਡਾਉਂਦਾ ਸੀਗਾ ਤੇ ਲਗਭਗ 600 ਕਰੋੜ ਤੋਂ ਵੀ ਉੱਤੇ ਦੀ ਇਹ ਗੇਮ ਸੀਗੀ। ਨੈਟਵਰਕ ਕਿੱਡਾ ਵੱਡਾ, 6 ਕਰੋੜ ਨਹੀਂ, 600 ਕਰੋੜ ਤੋਂ ਵੀ ਵੱਡਾ। ਹੁਣ ਜਿਹੜਾ ਬੰਦਾ ਮੁੱਖ ਤੌਰ ਤੇ ਕੱਲ ਇਹਨਾਂ ਨੇ ਵਲਿਆ, ਉਹਦਾ ਨਾਮ ਹੈ ਰਿੰਕੂ। ਪਟਿਆਲੇ ਵੀ ਇੱਕ ਟਿਕਾਣੇ ਤੇ ਰੇਡ ਹੋਈ ਆ, ਸ਼ਾਇਦ 25 ਕਰੋੜ ਰੁਪਈਆ ਉੱਥੋਂ ਬਰਾਮਦ ਹੋਇਆ। ਬੜੀ ਜੁਐਲਰੀ, ਲਗਜ਼ਰੀ ਗੱਡੀਆਂ, ਬੇਨਾਮੀ ਦਸਤਾਵੇਜ਼ ਜਿਹੜੇ ਪ੍ਰਾਪਰਟੀ ਦੇ ਹੁੰਦੇ ਆ ਕਥਿਤ ਤੌਰ ਤੇ, ਇਹ ਸਭ ਰਿਕਵਰੀ ਦੇ ਸਾਡੇ ਤੱਕ ਸਮਾਚਾਰ ਹੈ। ਦੋ ਕੋਠੀਆਂ ਦਾ ਜ਼ਿਕਰ ਆ ਰਿਹਾ ਹੈ, ਇੱਕ ਤੇ ਸੈਕਟਰ 33 ਦੀ ਯਾਨੀ 2 ਤੀਏ ਤੇ ਇੱਕ ਸੈਕਟਰ 44 ਦੀ। ਇਹਨਾਂ ਕੋਠੀਆਂ ਦੇ ਵਿੱਚ ਕੋਈ ਵਸੇਵਾ ਨਹੀਂ ਸੀ, ਇਹਨਾਂ ਕੋਠੀਆਂ ਦੇ ਵਿੱਚ ਕੋਈ ਰਹਿੰਦਾ ਨਹੀਂ ਸੀ। ਗੱਡੀਆਂ ਗੁੱਡੀਆਂ ਖੜੀਆਂ ਸਨ ਜਾਂ ਬਹਿਣ ਉੱਠਣ ਦਾ, ਪੈਣ ਦਾ ਜਾਂ ਕੁਝ ਹੋਰ ਵੀ ਚੀਜ਼ਾਂ ਕਰਨ ਦਾ ਉੱਥੇ ਸਾਰਾ ਪ੍ਰਬੰਧ ਸੀ।
ਇੱਕ ਅਖਬਾਰ ਨੇ, ਜਦੋਂ ਮੈਂ ਇਸ ਖਬਰ ਨੂੰ ਥੋੜ੍ਹਾ ਫੋਲੋ ਕੀਤਾ, ਲੋਕਲ ਜਿਹੜੇ ਤਗੜੇ ਨਾਮਾ ਨਿਗਾਰ ਹੁੰਦੇ ਆ ਉਹਨਾਂ ਨੂੰ ਫੋਲੋ ਕੀਤਾ, ਤਾਂ ਮੈਨੂੰ ਇੱਕ ਖਬਰ ਚੋਂ ਇੱਕ ਛੋਟਾ ਜਿਹਾ ਹਿੰਟ ਮਿਲਿਆ ਜੋ ਸਾਰੀ ਖਬਰ ਦਾ ਲੱਬੋ ਲੁਬਾਬ ਹੈ ਕਿ ਇਹ ਇੰਟਰਨੈਸ਼ਨਲੀ ਰੈਕਟ ਅੰਜਾਮ ਦਿੱਤਾ ਜਾ ਰਿਹਾ ਸੀ। ਸੈਕੰਡ ਚੀਜ਼ ਕਿ ਬਹੁਤ ਪੈਸਾ ਸੀ, ਬਹੁਤ ਧਨ ਸੀ, ਬਹੁਤ ਸਾਰੇ ਲੋਕ ਇਹਦੇ ਨਾਲ ਜੁੜੇ ਹੋਏ ਸਨ ਤੇ ਜਿਹੜੇ ਲੋਕ ਜੁੜੇ ਸਨ ਉਹਨਾਂ ਦੇ ਵਿੱਚੋਂ ਰਿੰਕੂ ਨੂੰ ਕਥਿਤ ਤੌਰ ਤੇ ਦੱਸਿਆ ਜਾ ਰਿਹਾ ਕਿ ਇਹ ਬੰਦਾ ਮੇਨ ਸੀ ਤੇ ਦਾਅਵਾ ਕਥਿਤ ਤੌਰ ਤੇ ਇਹ ਵੀ ਹੈ ਕਿ ਬਹੁਤ ਚੀਜ਼ਾਂ ਦੀ ਬਰਾਮਦਗੀ ਹੋਈ ਆ। ਹੁਣ ਬਰਾਮਦਗੀ ਅਸਲ ਦੇ ਵਿੱਚ ਸਾਬਤ ਹੁੰਦੀ ਹੈ ਕਿ ਨਹੀਂ, ਉਹ ਦੇਖਾਂਗੇ। ਅੱਛਾ, ਖੈਰ, ਮੈਂ ਜਿੱਧਰ ਆ ਰਿਹਾ, ਮੈਨੂੰ ਜੋ ਇੱਕ ਖਬਰ ਚੋਂ ਛੋਟਾ ਜਿਹਾ ਹਿੰਟ ਮਿਲਿਆ ਕਿ ਸੈਕਟਰ 44 ਵਾਲੇ ਦੋ ਕੋਠੀਆਂ ਦੱਸੀਆਂ ਤੁਹਾਨੂੰ, ਸੈਕਟਰ 33, ਸੈਕਟਰ 44। ਪਹਿਲੀ ਗੱਲ ਤੇ ਇਹ ਹੈ ਕਿ ਮੇਰੇ ਸਮੇਤ ਕਿੰਨੇ ਲੋਕਾਂ ਦਾ ਸੁਪਨਾ ਹੋਏਗਾ ਕਿ ਚੰਡੀਗੜ੍ਹ ਘਰ ਬਣ ਜਾਵੇ। ਦੋ ਕੋਠੀਆਂ ਕੋਈ ਲੈ ਕੇ, ਔਰ ਕੋਠੀਆਂ ਬਾਰੇ ਵੀ ਮੈਨੂੰ ਇੱਕ ਅਖਬਾਰ ਚੋਂ ਇਹ ਪੜ੍ਹਨ ਨੂੰ ਮਿਲ ਰਿਹਾ ਹੈ ਕਿ ਇਹ ਸ਼ਾਇਦ ਬਈ ਆਕਸ਼ਨ ਵਗੈਰਾ ਚੋਂ ਲਈਆਂ ਗਈਆਂ ਸਨ। ਆਕਸ਼ਨ ਹੁੰਦੀ ਹੈ ਨਾ, ਤੁਹਾਨੂੰ ਪਤਾ ਹੈ, ਡਿਫਾਲਟ ਕਰ ਗਿਆ ਕੋਈ ਜਾਂ ਇੱਦਾਂ ਉੱਦਾਂ, ਬੈਂਕਾਂ ਰਾਹੀਂ ਵੀ ਆਕਸ਼ਨ ਹੁੰਦੀ ਰਹੀ। ਕੋਈ ਬੰਦਾ ਦੋ ਕੋਠੀਆਂ ਸੁੰਨੀਆਂ ਛੱਡ ਕੇ ਬੈਠਾ ਹੈ, ਕੁਛ ਤਾਂ ਹੈ ਯਾਰ, ਕੁਛ ਤਾਂ ਹੈ। ਹੁਣ ਜੋ ਗੱਲ ਮੈਂ ਕਰਨ ਜਾ ਰਿਹਾ ਸੀ, ਵਾਰ-ਵਾਰ ਗੱਲ ਤੋਂ ਮੈਂ ਥੋੜ੍ਹਾ ਪਾਸੇ ਜਾ ਰਿਹਾ ਸੀਗਾ, ਹੁਣ ਇਸੇ ਤੇ ਹੀ ਰਵਾਂਗਾ ਕਿ ਜ਼ਿਕਰ ਆ ਰਿਹਾ ਕਿ ਪੰਜਾਬ ਦੇ ਕੁਝ ਆਫੀਸਰ ਇੱਥੇ ਆ ਕੇ ਅਯਾਸ਼ੀ ਕਰਦੇ ਸਨ। ਜਦੋਂ ਅਯਾਸ਼ੀ ਸ਼ਬਦ ਆਪਾਂ ਇਸਤੇਮਾਲ ਕਰਦੇ ਹਾਂ, ਅਯਾਸ਼ੀ 'ਚ ਬਹੁਤ ਕੁਝ ਆ ਜਾਂਦਾ, ਮੈਂ ਉੱਧਰ ਨਹੀਂ ਪੈਣਾ ਚਾਹੁੰਦਾ, ਤੁਹਾਨੂੰ ਸਭ ਪਤਾ ਹੈ, ਤੁਸੀਂ ਆਪ ਸਿਆਣੇ ਹੋ, ਲੋਕਾਂ ਦੇ ਧੀਆਂ ਪੁੱਤ ਸਿਆਣੇ ਹੁੰਦੇ ਨੇ। ਬਈ ਅਯਾਸ਼ੀ ਵਾਸਤੇ ਉੱਥੇ ਪਹੁੰਚਦੇ ਸਨ। ਇਹਨਾਂ ਦੇ ਵਿੱਚ ਬਹੁਤ ਵੱਡੇ IPS ਅਫਸਰ ਵੀ ਦੱਸੀਦੇ ਆ। ਤੇ ਫਿਰ ਕੰਮ ਕੀ? ਕੰਮ ਉੱਥੇ ਤੇ ਜੋ ਹੁੰਦਾ ਹੋਏਗਾ ਸੋ ਹੁੰਦਾ ਹੋਏਗਾ, ਮਹਿਫਲ ਸਜਦੀ ਜਾਂ ਮਹਿਫਲ ਰਾਤ ਦੀ ਰੰਗੀਨੀਅਤ ਵੱਲ ਵੱਧਦੀ, ਇਹ ਮੈਨੂੰ ਨਹੀਂ ਪਤਾ, I don't know. ਇਹ ਤੇ ਹੁਣ ਜਾਂਚ ਪੜਤਾਲ ਦਾ ਵਿਸ਼ਾ ਹੈ। ਪਰ ਇਹ ਕਾਹਦੇ ਵਾਸਤੇ? ਕਿਉਂ? ਕਿਉਂਕਿ ਜੇ ਨੈਟਵਰਕ ਚੱਲ ਰਿਹਾ ਸੀਗਾ ਤਾਂ ਇਸਕੋ ਪ੍ਰੋਟੈਕਟ ਕਰੋ। ਫਰਜ਼ ਕਰੋ ਕਿ ਕੁਝ IPS, ਜਿਵੇਂ ਖਬਰ ਦੇ ਵਿੱਚ ਜ਼ਿਕਰ ਆਉਂਦਾ ਹੈ, ਜੇ ਉਹ ਇਸ ਸਾਰੇ ਧੰਦੇ ਦਾ ਹਿੱਸਾ ਬਣ ਚੁੱਕੇ ਸਨ ਕਿਸੇ ਨਾ ਕਿਸੇ ਰੂਪ 'ਚ, ਤਾਂ ਫਿਰ ਉਸ ਨੈਟਵਰਕ ਨੂੰ ਛੇਤੀ ਕੀਤਿਆਂ ਡਰ ਕੋਈ ਨਹੀਂ ਸੀ। ਤਾਂ ਇਹ ਪੰਜਾਬ ਸਰਕਾਰ ਵਾਸਤੇ ਬਹੁਤ ਵੱਡੀ ਖਬਰ ਹੈ, ਬਹੁਤ ਵੱਡੀ ਖਬਰ ਹੈ ਕਿ ਪੰਜਾਬ ਦੇ ਕੁਝ ਅਫਸਰਾਂ ਦਾ ਨਾਂ ਲੱਗ ਰਿਹਾ ਜਨਾਬ। ਤੁਹਾਨੂੰ ਫੌਰੀ ਤੌਰ ਤੇ ਫੌਰੀ ਤੌਰ ਤੇ ਇਹਦੀ ਜਾਂਚ ਪੜਤਾਲ ਕਰਵਾਉਣੀ ਚਾਹੀਦੀ ਆ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਹੈ ਸਭ ਕੁਝ ਆਨਲਾਈਨ ਮਿਲ ਜਾਂਦਾ ਹੈ ਜੀ। ਕੌਣ ਕਿੱਥੇ ਗਿਆ, ਲੋਕੇਸ਼ਨਾਂ, ਮੂਵਮੈਂਟ, CCTV camera, ਬਹੁਤ ਕੁਝ ਅੱਜ ਕੱਲ੍ਹ ਤੁਹਾਡੇ ਕੋਲ ਡਿਜੀਟਲੀ ਮੌਜੂਦ ਰਹਿੰਦਾ ਹੈ। ਇਹ ਬਹੁਤ ਵੱਡੀ ਗੱਲ ਹੈ, ਬਹੁਤ ਵੱਡਾ ਕਾਂਡ ਹੋ ਗਿਆ ਹੈ ਇੱਕ ਤਰ੍ਹਾਂ ਨਾਲ। ਤਾਂ ਅਸੀਂ ਅੱਗੇ ਵੀ ਆਪਣੀ ਜਵਾਨੀ 'ਚ ਵੀ, ਆਪਣੀ ਜ਼ਿੰਦਗੀ 'ਚ ਬਹੁਤ ਵਾਰੀ ਇਸ ਤਰ੍ਹਾਂ ਦੇ ਮਾਮਲੇ ਦੇਖੇ ਆ ਕਿ ਫਾਰਮ ਹਾਊਸਾਂ ਤੇ ਜੀ ਫਲਾਣਾ ਫਲਾਣੇ ਨੂੰ ਲੈ ਕੇ ਜਾਂਦਾ ਸੀ, ਫਲਾਣਾ ਲੀਡਰ ਹੱਦ ਦੇ ਨਾਲ, ਸਰਹੱਦ ਦੇ ਨਾਲ ਉੱਥੇ ਫਾਰਮ ਹਾਊਸ ਬਣਾਈ ਬੈਠਾ ਸੀ, ਉੱਥੇ ਮਹਿਫਲਾਂ ਸਜਦੀਆਂ ਸਨ, ਉੱਥੋਂ ਫਿਰ ਤੁਹਾਨੂੰ ਪਤਾ ਹੀ ਆ ਬਹੁਤ ਕੁਛ ਹੈ। ਇੱਕ ਤੇ DSP ਦਾ ਨਾਂ ਆ ਗਿਆ ਸੀਗਾ, ਸ਼ਾਇਦ SP ਸੀ ਕਿ DSP ਸੀਗਾ, ਕਿ ਉਹ ਅੱਤਵਾਦੀਆਂ ਨੂੰ ਚੜ੍ਹਾ ਕੇ ਲਿਆਇਆ, ਬਹੁਤ ਕੁਝ ਸੀਗਾ। ਤੋ ਖੈਰ, ਇਹ ਸਾਰਾ ਕੁਝ ਮੈਂ ਤੁਹਾਡੀ ਕਚਹਿਰੀ 'ਚ ਰੱਖ ਦਿੱਤਾ ਹੈ। ਉਮੀਦ ਕਰਦਾ ਕਿ ਸਰਕਾਰ ਇਸ ਮਾਮਲੇ ਨੂੰ ਪੜਤਾਲੇਗੀ। ਫਗਵਾੜੇ ਦੇ ਇੱਕ ਹੋਟਲ ਦੇ ਵਿੱਚ ਇੱਕ ਕਾਲ ਸੈਂਟਰ ਚੱਲ ਰਿਹਾ ਸੀਗਾ, ਠੀਕ ਹੈ ਜੀ। ਹੁਣ ਤੁਸੀਂ ਕਹੋਗੇ ਕਿ ਇਹਦੇ 'ਚ ਕੀ ਆ, ਇਹ ਤੇ ਲੁਧਿਆਣੇ ਵੀ ਫੜਿਆ ਗਿਆ ਸੀ, ਮੋਹਾਲੀ ਦਾ ਕਿੰਨਾ ਰੌਲਾ ਪਿਆ, ਮੰਤਰੀ ਤੱਕ ਗਿਆ ਮਾਮਲਾ, ਫਿਰ ਤੁਹਾਨੂੰ ਪਤਾ ਹੀ ਹੈ ਚੁੱਪ ਚਾਂਦ ਹੋ ਗਏ। ਪਰ ਇਸ ਖਬਰ ਦੇ ਨਾਲ ਜੁੜੀ ਇੱਕ ਖਬਰ ਹੋਰ ਹੈ ਕਿ ਕਾਲ ਸੈਂਟਰ ਆਪਣੀ ਜਗ੍ਹਾ, ਇੱਕ ਹੋਰ ਬੜੀ ਵੱਡੀ ਰੇਡ ਪਈ ਤਿੰਨ ਕਿ ਚਾਰ ਜਗ੍ਹਾ ਤੇ, ਜਿਵੇਂ ਪੰਜਾਬ, ਹਰਿਆਣਾ, ਚੰਡੀਗੜ੍ਹ, ਸ਼ਾਇਦ ਹਿਮਾਚਲ ਵੀ। ਹਿਮਾਚਲ ਬਾਬਤ ਮੈਂ ਕਨਫਰਮ ਨਹੀਂ ਹਾਂ, ਪਰ ਮੇਰੇ ਖਿਆਲ ਦੇ ਨਾਲ ਯਾਨੀ UT ਸਮੇਤ ਤਿੰਨ ਚਾਰ ਸਟੇਟਾਂ ਦੇ ਵਿੱਚ ਇੱਕ ਰੇਡ ਪੈਂਦੀ ਆ। ਰੇਡ ਮਾਰੀ ਆ ਇਨਕਮ ਟੈਕਸ ਡਿਪਾਰਟਮੈਂਟ ਨੇ, ਜਿਸ ਨੂੰ ਆਪਾਂ IT ਕਹਿੰਦੇ ਆ। ਇਸ ਰੇਡ ਦਾ ਮੁੱਖ ਮਕਸਦ ਹੈ ਆਨਲਾਈਨ ਜੋ ਸੱਟੇਬਾਜ਼ੀ ਚੱਲਦੀ ਹੈ ਉਸ ਨੂੰ ਬੇਪਰਦ ਕਰਨਾ।